ਭਾਈ ਪਹੁੰਚ ਗਿਆ ਗੱਠਾ ਬਣਾਉਣ ਵਾਲਾ। ਭਾਈ ਕਰੀਏ ਆਪਾਂ ਖੇਤ ਵਿਹਲਾ, ਮਸ਼ੀਨ ਮਸ਼ੂਨ ਲਾਈ ਹੋਏ। ਜਿਹੜਾ ਆਹ 3 ਕਿੱਲਿਆਂ ਦਾ ਪਲਾਂਟ ਆ, ਇਹਦੇ ਚ ਆਪਾਂ ਨੇ ਸਰੋਂ ਬੀਜਣੀ ਆ, ਗੰਨਾ ਵੀ ਲਾਉਣਾ, ਬਰਸੀਨ ਵੀ ਲਾਉਣਾ, ਬਾਕੀ ਕਣਕ ਵੀ ਲਾਉਣੀ ਆ। ਜਿਹੜਾ ਉਹ ਹੇਠ ਹੇਠ ਦੇ ਆ, ਜਿੱਥੇ ਆਪਣੀ ਜੀਰੀ ਘੱਟ ਹੋਈ ਤੇ ਉੱਥੇ ਲਾਉਂਗੇ ਸਰੋਂ ਔਰ ਗੰਨਾ, ਤੇ ਆਹ ਖੇਤ ਦੇ ਪਹਿਲਾਂ ਪਰਲੀ ਸਾਈਡ ਲਾਉਂਗੇ ਬਰਸੀਨ, ਬਾਕੀ ਚ ਲਾਣੀ ਕਣਕ। ਵਧੀਆ ਟਾਈਮ ਨਾਲ ਆ ਗਏ, ਹੁਣ ਅੱਜ ਵਿਹਲਾ ਹੋ ਜਾਊਗਾ ਸ਼ਾਮ ਤੱਕ। ਬਾਕੀ ਦੇਖੋ ਕਿੰਨਾ ਟਾਈਮ ਲਾਉਂਦਾ ਹੁਣ ਇਹ।
ਉਧਰ ਬਾਅਦ ਚ ਲੱਗ ਕੇ ਬਾਜਰਾ ਬੂਜਰਾ ਵਿੱਚ ਚੱਕ ਤੇ ਫੱਟੇ। ਤਾਂ ਪਹਿਲਾਂ ਸਤਿ ਸ੍ਰੀ ਅਕਾਲ ਭੁੱਲ ਗਏ। ਸਤਿ ਸ੍ਰੀ ਅਕਾਲ ਜੀ।
ਕਿੱਥੇ ਦਾ ਚਾਚਾ, ਆਏ ਨਹੀਂ?
ਉਹ ਅੱਜ ਮੈਂ ਗਿਆ ਵਾ ਕਿਤੇ ਬਾਹਰ, ਕੰਮ ਪੈ ਗਿਆ ਰਿਸ਼ਤੇਦਾਰੀ 'ਚ।
ਅੱਛਾ।
ਹੁਣ ਹੀ ਆਇਆ ਜਾਂ ਆ ਕੇ ਹੀ ਖੜਿਆ ਬਸ। ਮੈਂ ਦੇਖ, ਐ ਹੁਣ ਸਰੋਂ ਬੀਜਣੀ ਆ ਕਹਿੰਦਾ। ਹੈ ਬਈ?
ਗਿੱਲ ਦੇਖ ਤਾਂ।
ਗਿੱਲ ਤਾਂ ਬਹੁਤ ਇਹਦੀ ਹੋਣੀ ਆ ਯਾਰ। ਇੱਥੇ ਇੱਥੇ ਪਤਾ ਲੱਗਣਾ।
ਲੱਗਦੀ ਤਾਂ ਹੈ ਨਹੀਂ। ਲੱਗਦੀ ਤਾਂ ਹੈ ਨਹੀਂ ਗਿੱਲ।
ਉਹ ਉਰੇ ਰੇਤਾ ਹੈ ਉਰੇ ਤਾਂ।
ਮੈਨੂੰ ਤਾਂ ਲੱਗਦਾ ਨਹੀਂ।
ਉਹ ਇਹਨੂੰ ਪਾੜ ਪਾਉਣੀ ਪੈਣੀ ਪਹਿਲਾਂ ਯਾਰ, ਐਂ ਥੋੜਾ ਵੀ ਹੋਣੀ ਆ।
ਆਹ ਤਾਂ ਹੈਗੀ ਗੱਲ।
ਲੈ, ਲੈ।
ਪਾੜ ਪਾਇਪ ਲੱਗਣਾ, ਹਾਂ,
ਪਹਿਲਾਂ ਉੱਪਰ। ਪਾੜ ਪੈਣੀ ਇਹਨੂੰ। ਰੂਟਾਵੀਟਰ ਦੀ ਪਤਲੀ ਪਤਲੀ ਤੇਜ਼ ਗੇਅਰ ਚ ਗਿੱਲੀ ਮਿੱਟੀ ਆ ਗਈ। ਦੇ ਕੇ ਛਿੱਟਾ ਮਾੜਾ ਮਾੜਾ ਦੂਰਾ ਫੇਰ ਤੇਜ਼ ਮਾਈ।
ਉਹ ਹੁੰਦਾ ਲੱਡੂ ਵੱਟ ਹੁੰਦਾ?
ਹਾਂ, ਲੱਡੂ ਵੱਟ ਦਾ ਦੇ।
ਫਿਰ ਤਾਂ ਗਿੱਲ ਬਥੇਰੀ ਆ।
ਬਹੁਤ ਗਿੱਲ ਹੈ। ਆ ਭਈਆ ਲੱਗਿਆ ਵਾ ਸਾਫ਼ ਕਰਨ ਹੁਣ। ਸਾਫ਼ ਕਰਨ ਲਾਇਆ ਪਿਆ।
ਉਹ ਕਿਆ ਸਰੋਂ ਹੀ ਸਰੋਂ?
ਹੈ? ਇਹ ਮੈਂ ਸਰੋਂ ਬੀਜਣੀ।
ਮੈਂ ਕਿਹਾ ਜੇ ਸਰੋਂ ਸੈਂਟਰ ਸੈਂਟਰ 'ਚ ਬੀਜੇ, ਹੈਂ? ਬੂਟੇ ਨਾ ਛੇੜੇ।
ਕਿੱਕਣਾ?
ਛਿੱਟਾ ਬੂਟੇ ਮੰਦ ਨਾ ਦਵੇ।
ਬੂਟੇ ਮੈਂ ਕੰਮ ਦੇਣਾ ਆਪਾਂ।
ਆਪਾਂ ਸੈਂਟਰ ਸੈਂਟਰ 'ਚ ਛਿੱਟਾ ਦੇ।
ਹੁਣ ਸੈਂਟਰ ਨਹੀਂ, ਹੁਣ ਇਹਦਾ ਕੀ ਜਾਣਾ ਪੱਤਾ, ਹੁਣ ਸਾਰੇ ਮੇ ਹੋ ਜਾਣੀ ਇਹ।
ਉਹ ਕਹਿੰਦਾ ਵੀ ਐਨੇ ਆਹ ਇਹ ਇੰਨੀ ਆਹ ਹੋ ਗਿਆ।
ਆਹ ਜਗ੍ਹਾ ਛੱਡ ਦੇਣੀ ਇੰਨੀ। ਆਹ ਜਗ੍ਹਾ ਛੱਡ ਦੇਣੀ ਵਿਚਾਲੇ।
ਆ ਬੂਟੇ ਬੂਟੇ ਛੱਡ ਦੇ ਇੱਥੇ ਜਿੱਥੇ ਵਾਹਿਆ ਹੋਇਆ ਬਸ। ਇਹਨੂੰ ਸਾਫ਼ ਕਰਕੇ ਇਹਨੂੰ ਅਲੱਗ, ਇਹਨੂੰ ਅਲੱਗ।
ਬਸ, ਬਸ ਇੱਕ ਨਹੀਂ ਕਰਨਾ। ਹੁਣ ਸਾਫ਼ ਕਰਾ ਤੇ ਦੇਖ ਕਿਹੋ ਜਿਹੇ ਬਣਾਤੇ। ਜਿਹੜਾ ਗੰਜੇ ਦੇ ਸਿਰ ਪਰ ਵਾਲ ਹੁੰਦੇ, ਵਾਲ ਨਹੀਂ ਨਾ ਹੁੰਦੇ, ਉਹੋ ਜਿਹਾ ਬਣਾਤੀ ਦੇਖ ਲੈ।
ਬਣਾਤਾ ਭਾਈ, ਬਣਾਤਾ।
ਹੈਂ?
ਬਣਾਤਾ ਜੀ।
ਦੇਖ ਆਵਾ ਤੈਨੂੰ ਉਰੇ ਨੂੰ ਆ। ਕੱਲ ਨੂੰ ਦੋ ਦਿਹਾੜੀਆਂ ਹੋ ਲੱਗੂ ਇਹਦੀਆਂ। ਸਾਲਾ ਬੂਟਾ ਦੇਖ ਕਿੱਕਣਾ ਚਮਕਣ ਲੱਗਿਆ, ਸਾਫ਼ ਕਰੀ ਜੀ।
ਉਹੀ ਤਾਂ ਮੈਂ ਬੂਟਾ ਤੇ ਗੱਲ ਹੈਗਾ, ਬਹੁਤ ਤਗੜਾ ਬੂਟਾ ਹੋ ਗਿਆ ਹੁੰਦਾ।
ਹੈਂ? ਸਾਫ਼ ਕਰਦੇ ਤੇ ਬੂਟਾ ਕਿੱਕਣਾ ਚਮਕਣ ਲੱਗਿਆ। ਸਾਫ਼ ਕਰਤੀਆਂ, ਇੱਧਰ ਲੱਗਿਆ ਵਾ ਕਰਨ। ਇੱਧਰ ਦੀ ਸਾਈਡ ਤੇ।
ਬਣਾਤੀ ਗੱਲਬਾਤ।
ਹਾਂ। ਜੇ ਹੁਣ ਅੱਜ ਤਿੰਨ, ਅੱਜ ਤਿੰਨ, ਕੱਲ ਨੂੰ ਤਿੰਨ ਦਿਹਾੜੀਆਂ ਮੈਂ ਨਿਬੜਨਾ ਕੰਮ ਇਹ। ਹੋ, ਤਾਂ ਹੋ ਜਾਣੀ ਗੱਲ, ਬਣ ਜਾਣੀ। ਹੋ।
ਬਣ ਤਾਂ ਜਾਣੀ।
ਹਾਂ। ਗੱਲ ਬਣ ਜਾਣੀ ਐਨ।
ਰੇ ਰੂ ਹੁਣ ਆਏ ਨਾ ਕੱਖ ਕੰਡੇ ਨੂੰ ਲੱਗੂਗਾ ਜੇ ਵਿੱਚ ਆਪਾਂ ਡਾਇਆ ਡੂਆ ਸਿੱਟਣਾ ਹੁਣ ਗਾਹਾਂ, ਹੁਣ ਤਾਂ ਗਿਰਨਾ ਨਹੀਂ। ਇਹ ਗਿਰਨਾ ਜਾਂ ਇਹਨੂੰ ਪੱਤੇ ਨਿਕਲਣ ਲੱਗਣੇ ਆ ਹੁਣ ਨੌਸਾਂ ਚ। ਹੁਣ ਤੇ ਇਹਦਾ ਪੱਤਾ ਝਾੜਨਾ, ਹੁਣ ਕੋਈ ਪਾ ਕੇ ਫਾਇਦਾ ਨਹੀਂ ਇਹਦੇ ਚ।
ਨਹੀਂ ਨਹੀਂ,
ਠੀਕ ਹੈ ਨਾ? ਜਾਂ ਇਹਨੂੰ ਪੱਤੇ ਨਿਕਲਣ ਲੱਗਣੇ ਨੇ, ਫਿਰ ਥੱਲੇ ਦੇ ਖਰਾਕ ਖਿੱਚਣ ਲੱਗਣਾ। ਹੁਣ ਇਹਨੇ ਥੱਲੇ ਦੇ ਖਰਾਕ ਨਹੀਂ ਲੈਣੀ ਇਹਨੇ। ਜਾਂ ਇਹਨੂੰ ਪੱਤੇ ਦੁਬਾਰਾ ਫੁੱਟਣੇ ਆ ਗਾਹਾਂ ਜਾ ਕੇ ਨੌਸਾਂ ਚ, ਫਿਰ ਇਹਨੇ ਥੱਲੇ ਦੇ ਖਰਾਕ ਖਿੱਚਣੀ ਆ।
ਹੁਣ ਤਾਂ ਇਹਦੀ ਸਗਾਈ ਜੋ ਜੋਗੇ ਵੀ ਹੈਗੇ ਹੁਣ ਤਾਂ।
ਹਾਂ,
ਸਗਾਈ ਆਇਆ ਨਹੀਂ ਨਾ, ਸਗਾਈ ਠੀਕ ਆ, ਲੋੜ ਨਹੀਂ ਛਾਂਗਣ ਦੀ ਇਹਨੂੰ। ਇਹਨਾਂ ਨੂੰ
ਕਿਹਦੀ ਆਹ ਬੂਟੇ ਛੁੰਗਾਈ ਦੀ ਗੱਲ ਉਹਦੇ ਨੂੰ ਠੀਕ ਹੈ ਨਾ, ਸੈੱਟ ਹੈ ਕੰਮ ਆ।
ਇਹਦੇ ਆਇਆ ਨਹੀਂ ਥੱਲੇ ਤੱਕ ਹਨਾ।
ਇਹਦੇ ਜੇ ਹੁਣ ਟਹਿਣੇ ਹੁੰਦੇ ਫੇਰ ਛਾਂਗਣੀ ਪੈਣੀ ਸੀ।
ਉਹ ਮਾੜੇ ਮੋਟੇ ਹੈਗੇ ਹਲੇ।
ਹੁਣ ਆਹ ਛਿੜੀਆਂ ਤੂੰ ਕਿਆ ਛਾਂਗੂਗਾ ਇੱਥੇ ਸੀ ਫੇਰ ਉਹ ਨਹੀਂ।
ਹੈਵਨ ਸਿਟੀ ਤੇ ਸਾਡਾ ਵੈਰਾਈਟੀ ਦਾ ਫਰਕ ਪੈ ਜਾਂਦਾ।
ਹਾਂ
ਮਾੜੇ ਮੋਟੇ ਜਿਹੜੇ ਹੈਗੇ ਆ ਉਹ ਤਾਂ ਹੱਥਾਂ ਨਾਲ ਤੋੜ ਦੇ, ਉਹ ਮਾੜੇ ਮੋਟੇ ਹੈਗੇ ਆ।
ਹੋਰ ਕੀ। ਹਾਂ, ਹੁਣ ਇੱਕ ਨਾ ਸਾਫ਼ ਹੋਇਆ ਵੀ ਗੱਲ ਬਣ ਜਾਣੀ।
ਬਾਕੀ ਮਸ਼ੀਨ ਵਾਲੀ ਆ ਜਿੱਥੇ ਗੱਠਾਂ ਵਾਲੀ।
ਬੜਾ ਜੀ ਇਕੱਠਾ ਇਹ ਸਾਡੇ ਇਕੱਠੀਆਂ ਨਹੀਂ ਕਰਨਾ ਆਇਆ ਜਾਂ ਉੱਥੇ।
ਹਾਂ, ਮੈਂ ਤਾਂ ਅੱਜ ਫਿਰ ਨਾਲੇ ਰਿਹਾ ਉਹਨਾਂ ਦੇ, ਮੈਂ ਕਿਹਾ ਵੀ ਅੱਜ ਨਿਬੇੜੋ ਕੰਮ।
ਅੱਛਾ ਚੱਲ ਦੇਖਦੇ, ਇੱਥੇ ਨੂੰ ਖੜਕਦੀ ਆ ਕੱਟੋ ਕੁਟੂ ਜੀ ਕਰਦੀ, ਪਰ ਹਾਲੇ ਤਾਂ ਇਕੱਠੇ ਨਹੀਂ ਕਰੀ, ਹੋਰ ਦੇ ਬਣਾਉਂਦੇ ਹੋਣੇ ਕਿਸੇ ਦੇ। ਆਹ
ਸਰੋਂ ਹੀ ਬੀਜਤੀ ਭਾਈ, ਬੋਲਣਾ ਕਹਾਂ
ਬਈ ਤੇ 1.5 ਕਿੱਲਾ ਕਿੱਲਾ 4 ਵਿਗੇ ਉੱਲਾ ਗੁਰਦੁਆਰਾ ਆ।
4 ਵਿੱਘੇ। ਹਾਂ, ਹੇਠਾਂ ਵਾਲਾ। ਨਾ ਨਾ, ਉਰੇ ਆਹ ਆਹ ਹਾਂ ਉਰੇ ਵੀ ਆਹ ਜਿਹੜਾ।
ਹਾਂ ਅੱਛਾ, ਉਹ ਯਾ ਦੂਆ ਉਹ ਉਧਰ ਤਾਂ ਨਹੀਂ, ਉੱਥੇ ਤਾਂ ਕਣਕ ਬੀਜਣੀ।
ਹਾਂ, ਉੱਥੇ ਕਣਕ, ਸਾਰੇ ਚ ਕਣਕ।
ਆਹੋ ਠੀਕ ਹੈ, ਠੀਕ ਆ,
ਇਹ ਰਾਤੀ ਸਰੋਂ ਕਣਕ ਤਾਂ ਆਏ ਆ, ਖਰਚਾ ਤਾਂ ਆਉਂਦਾ, ਪਰ ਤੂੜੀ ਵੀ ਚਾਹੀਦੀ ਆ।
ਸਭ ਕੁਝ ਦੇਖਣਾ ਪੈਂਦਾ।
ਤੂੜੀ ਹੁਣ ਸਾਡਾ ਆਪਣਾ ਮਤਲਬ, ਸਾਡਾ ਤਾਂ ਤੂੜੀ ਗੱਲ ਵਿੱਚ ਅਸੀਂ ਕਿਹਾ ਹੁਣ ਜੇ ਸਾਡੇ ਇਹ ਸਰੋਂ
ਹੋਰ ਜੇ ਮੈਂ ਕਣਕ ਪਰ, ਜੇ ਮੇਰੀ ਗੱਲ ਸੁਣ ਲੈ, ਜੇ ਕਣਕ ਪਰ ਖਰਚਾ ਆਉਂਦਾ ਏ, ਆਪਾਂ ਕਹਿੰਦੇ ਵੀ ਖਰਚਾ ਆਉਂਦਾ ਏ ਕਣਕ ਪਰ, ਵਢਾਉਣੇ ਕਢਾਉਣੇ ਦਾ, ਭਈਆਂ ਦਾ, ਥ੍ਰੈਸ਼ਰ ਦਾ, ਫਿਰ ਉੱਧਰ ਤੂੜੀ ਮੁੱਲ ਲੈਣੀ ਪੈ ਜਾਂਦੀ ਹੈ।
ਤਾਂ ਤੂੜੀ ਵੱਜ ਜਾਂਦੀ। ਹਾਂ, ਤੂੜੀ ਇਹ ਵਾਰ ਆਏ ਆ, ਪਰ ਰੇਟ ਤੂੜੀ ਦਾ ਜ਼ਿਆਦਾ ਹੋਣਾ, ਕਿਉਂਕਿ ਜਿੰਨਾ ਵੀ ਹਾਲ ਹੁੜ ਆਏ ਸਾਰੇ, ਇਹ ਤੂੜੀ ਜਿੰਨੀ ਵੀ ਪਈ ਤੀ ਐਕਸਟਰਾ ਸਾਰੀ ਕਨਵਰਟ ਹੋ ਗਈ ਉਧਰ ਨੂੰ।
ਹੋ ਜਾਣਾ। ਹਾਂ ਹੋਰ
ਹੁਣ ਆਪਾਂ ਜੇ ਆਪਾਂ ਮੰਨ ਲਾ ਬਾਬਾ ਸਰੋਂ ਲਾ ਕੇ ਰੱਖੋਗੇ ਵੀ ਤੂੜੀ ਲਿਆ ਮੁੱਲ, ਕੋਈ ਚੱਕਰ ਨਹੀਂ, ਇਹ ਤੂੜੀ ਸਸਤੀ ਆ, ਵੀ ਹੁਣ ਤੂੜੀ ਮਹਿੰਗੀ ਹੋ ਜਾਣੀ ਆ। ਹੁਣ ਆਪਣੀ ਲਾ ਕੇ ਹੀ ਫਾਇਦਾ।
ਤੂੜੀ ਦਾ ਬਣੀ ਲਾ ਕੇ ਫਾਇਦਾ।
ਬਾਕੀ ਬੂਟੇ ਹੈਗੇ ਬਥੇਰੇ ਉੱਥੇ ਵੀ ਜੋ ਮਰਜ਼ੀ ਲਾ ਲਾ, ਸਰੋਂ ਵੀ ਲਾਤੀ।
ਹਲੇ ਪਤਾ ਨਹੀਂ ਕਿਆ ਸਲਾਹ ਬਣਾਉਣੀ ਇਹਨੇ ਵੀ। ਜਿਹਦਾ ਮੈਂ ਤਾਂ ਕਹਿੰਦਾ ਮੈਂ ਸਰੋਂ ਬੀਜ ਦੇ ਤੂੰ, ਕਹਿੰਦਾ ਕਣਕ ਮਹਿੰਗੀ ਪੈਂਦੀ ਐ, ਮੈਂ ਸਰੋਂ ਬੀਜ ਦੇ, ਠੀਕ ਨਹੀਂ ਗੱਲ?
ਇਹਦਾ ਤੁਹਾਡੇ ਵੱਡੇ ਪਿੰਡ ਹੈ, ਤੁਹਾਡੀਆਂ ਮੈਸਾਂ ਵੱਧ ਆ, ਤੁਹਾਨੂੰ ਤੂੜੀ ਦੀ ਲੋੜ ਹੈਗੀ ਆ, ਫਿਰ ਤਾਂ ਤੁਸੀਂ ਲਾਓ ਕਣਕ, ਨਹੀਂ ਸਰੋਂ ਸਾਰਾ ਸਰੋਂ ਸਭ ਨਾਲੋਂ ਵਧੀਆ।
ਹਾਂ ਤੂੜੀ ਦਾ ਬਥੇਰੀ ਹੋਈ, ਪਰ ਸਾਡੀ ਤੂੜੀ ਗਾਹਾਂ ਨੂੰ ਸਾਡੇ ਪਾ ਵੀ ਘੱਟੇ ਐ। ਤੂੜੀ ਗਾਹਾਂ ਨੂੰ ਕਿਹੜੀ ਰਹਿ ਗਈ ਤੂੜੀ ਸਾਡੇ ਪਾ?
ਅਭੀ ਤਾਂ ਤੂੰ ਦੱਸਦਾ ਕਹਿੰਦਾ
ਦੇਖ ਲੈ ਤੂੰ, ਮੰਨ ਕੇ ਚੱਲ ਤੂੰ 4 ਕਿੱਲੇ, ਉਹ 4 ਕਿੱਲਾ ਗਾ ਇੱਧਰ, 5 ਕਿੱਲੇ ਕਣਕ ਦੇ ਐ, ਬਾਕੀ ਤਾਂ ਗੰਨਾ ਹੀ ਹੋ ਗਿਆ।
ਸਰੋਂ ਬੈਸਟ ਆ ਵੀ। ਹੂੰ
ਉਹਦੇ ਬਾਅਦ ਜੇ ਗੰਨਾ ਪੱਠ ਹੋਊਗਾ, ਗੰਨਾ ਪੱਠ ਹੋਊਗਾ ਤਾਂ ਉਹਦੇ ਬਾਅਦ ਕਣਕ ਬੀਜ ਹੋਣੀ ਹੈ।
ਹੂੰ ਹੂੰ
ਜੇ ਨਾ ਬੀਜ ਹੋਈ, ਕਣਕ ਲੇਟ ਹੋ ਗਈ, ਫਿਰ ਤਾਂ ਕਣਕ ਬੀਜ ਨਹੀਂ ਹੋਣੀ ਗੰਨੇ ਦੇ ਮੁੰਡੇ ਜਿਹੜਾ ਵਾਹੁਣਾ ਆਪਾਂ ਨੇ, ਫੇਰ ਲੱਗੂਗੀ ਮੱਕੀ।
ਮੱਕੀ।
ਠੀਕ ਨਹੀਂ? ਜੇ 1-2 ਕਿੱਲੇ ਲੱਗ ਗਏ ਸ਼ੁਰੂ ਚ ਕਣਕ ਦੇ, ਫੇਰ ਲਾਉਂਗੇ ਵੀ।
ਸਰੋਂ ਦਾ ਰੇਟ ਵਧੀਆ ਹੋਊਗਾ, ਸਰੋਂ ਲਾ ਲਵੇ।
ਹਾਂ
ਬਾਕੀ ਉਹਦਾ ਹੁਣ ਹਰੇਕ ਦਾ ਆਪਣਾ ਉਹ ਹੈ ਸਰਕਲ ਘੁੰਮਦਾ, ਉਹ ਹਿਸਾਬ ਨਾਲ ਆ।
ਹਾਂ ਹਾਂ
ਹੁਣ ਜੇ ਤੁਹਾਡਾ ਠੀਕ ਆ ਉਹ ਹਿਸਾਬ ਨਾਲ, ਤੁਸੀਂ ਉਹ ਹਿਸਾਬ ਨਾਲ ਕਰ ਲਓ ਫਿਰ।
ਸਾਡਾ ਤਾਂ ਫਿਰ ਉੱਧਰ ਉੱਧਰ ਨੂੰ ਸਾਡਾ।
ਹੁਣ ਮੈਂ ਤਾਂ ਸਰੋਂ ਚਾਰ ਚਾਰ ਵਿਗੇ ਲਾਤੀ, ਕਿੱਲਾ ਸਰੋਂ ਦਾ ਉੱਥੇ ਦੂਆ ਲਾਉਣਾ।
ਸਾਡਾ ਸਰਕਲ ਗੰਨੇ ਕਮਾਈ ਜਾਂਦਾ, ਜਾਣੀ ਹੁਣ ਪੈਸੇ ਰੁਕੇ ਬਾਅਦ ਮਾ ਨਹੀਂ, ਗੰਨੇ ਦੇ ਆਈ ਜਾਂਦੇ ਆ, ਗੰਨਾ ਚੱਲ ਪੈਣਾ ਗੈਲੇ।
ਹਾਂ, ਇਹ ਵੀ ਲਾਉਣਾ, ਗੰਨਾ ਵੀ ਲਾਉਣਾ, ਗੰਨਾ ਵੀ ਲਾਉਣਾ। 18 ਬੀਜ ਰੱਖੀ ਉੱਥੇ, ਇੱਥੇ ਆਪਣੇ ਜਿੱਥੇ ਧਾਨ ਨਹੀਂ ਹੋਏ ਹੈਗੇ ਉੱਥੇ ਗੰਨਾ ਲਾਉਣਾ, ਉੱਪਰ ਸਰੋਂ।
ਬਸ ਠੀਕ ਹੈ। 4 ਬੀਜ ਵਾਲਾ ਹੇਠਲਾ ਬਸ ਫਿਰ ਲਾ ਦੀ। ਠੀਕ ਆ, ਠੀਕ ਆ,
ਸਰੋਂ ਲਾਉਣੀ ਉੱਥੇ, ਜ਼ਿਆਦਾ।
ਹੁਣ ਕੱਤਕੀ ਗੰਨਾ ਲਾਉਣਾ ਹੁਣ।
ਹਾਂ, ਹੁਣ ਲਾ ਦੇਣਾ।
ਬਸ।
ਦੀਵਾਲੀ ਦੇ ਬਾਅਦ।
ਉਹ ਹੁਣ ਤਾਂ ਮੇਰੀ ਗੱਲ ਸੁਣ ਲੈ, ਦੀਵਾਲੀ ਦੇ ਬਾਅਦ ਅਸੀਂ ਵੀ 2.5 ਕਿੱਲੇ ਲਾਉਣੇ ਆ।
ਉਹਤੇ ਬਾਅਦ ਜਿਹੜਾ ਗੰਨਾ ਤੇ ਤਿੰਦੇ ਖੜਾ ਆਹ, ਇਹ ਵੱਢ ਹੋ ਗਿਆ।
ਹਾਂ।
ਉੱਥੇ ਸਰੋਂ ਵਾਲਾ ਉਹ ਪੱਟ ਕੇ ਉਰੇ ਸਰੋਂ ਲਾ ਦੇਣੀ।
ਪਨੀਰੀ ਬੀਜ, ਸੰਘਣੀ ਬੀਜ ਦਿਓ।
ਸੰਘਣੀ ਬੀਜਣੀ ਤਾਂ ਹੀ।
ਸੰਘਣੀ ਬੀਜਣਾ, ਫਿਰ ਟੋਈਏ ਲਾ ਦਿਓ।
ਟੋਈਏ ਲਾਉਣੇ, ਹਾਂ।
ਬਸ।
ਨਾ ਇੱਧਰ ਗੰਨਾ ਖਤਮ ਹੋ ਜਾਊਗਾ।
ਬਸ, ਨਾਲੇ ਉਧਰ ਟੋਈਆ ਤਿਆਰ ਹੋ ਜਾਣਾ।
ਤਿੰਦੇ ਵਾਲਾ ਇੱਕ ਨਾਲੇ 1 ਕਿੱਲਾ ਸਰੋਂ ਦਾ ਹੋਰ ਹੋ ਗਿਆ।
ਇਹਨਾਂ ਨਾਲ ਟੋਈਆ ਤਿਆਰ ਹੋ ਜਾਣਾ ਜਦ ਨੂੰ। ਹਾਂ।
ਫਿਰ ਇੱਕ, ਦੋ, ਤਿੰਨ ਕਿੱਲੇ ਹੋ ਜਾਣੇ ਸਰੋਂ ਦੇ।
ਸੰਘਣੀ ਰੱਖ ਕੇ ਲਵਾ ਦੇ, ਚੱਲ ਫਤਿਹ ਆ ਕੰਮ। ਠੀਕ ਨੀ ਗੱਲ? ਨਹੀਂ ਹੁਣ ਆਪਾਂ ਜ਼ਿਆਦਾ ਸਰੋਂ ਬੀਜੂਗੇ ਫਿਰ ਲੇਟ ਹੋ ਜਾਂਦੀ ਹੈ। ਜਦ ਆਪਾਂ ਟੋਈਆ ਲਾਉਂਦੇ ਸਰੋਂ ਜਿਹੜੀ ਹੁੰਦੀ ਹੈ।
ਹਾਂ।
ਠੀਕ ਨੀ? ਆਹ ਟੋਈਆ ਦੇਖ ਲੈ, ਹੁਣ ਜਦੇ ਤੁਰ ਪੈਣਾ ਉਹਨੇ।
ਤੁਰ ਪੈਂਦਾ। ਉੱਥੇ ਪਹਿਲਾਂ ਯਾਰ ਮੈਂ ਲਾਇਆ ਨੀ ਮੋਟਰ ਪਾ।
ਹਾਂ, ਉੱਥੇ ਜਿਹੜੀ
ਕਹਿੰਦੇ ਜਬ ਖਰਾਬ ਹੋ ਗਿਆ ਤਾਂ ਸਰੋਂ ਬਥੇਰੀ ਹੋ ਗਈ ਉਹ ਚ।
ਹਾਂ।
ਥੋੜੀ ਜਗ੍ਹਾ ਸਰੋਂ ਬਹੁਤ ਹੋ ਗਈ ਸੀ।
ਗਿੱਲ ਤਾਂ ਵਾਧੂ ਆ ਯਾਰ।
ਗਿੱਲ ਤਾਂ ਠੀਕ ਆ ਹੁਣ, ਬਾਕੀ ਪੱਟ ਪਟਾਈਏ ਪਰ। ਬਾਕੀ
ਬੱਦਲ ਹੀ ਨਿਕਲਿਆ ਤੇ ਹੱਥ।
ਉਹ ਪਾ ਕੇ ਆਉਣੀ ਯਾਰ।
ਹੈਂ?
ਬੱਟਾਂ।
ਕਿੱਥੇ?
ਸਰੋਂ ਬੀਜੀ ਇੱਥੇ ਕਪੂਰਨਾ ਚੋਰੇ। ਛਿੱਟਾ ਤੇ ਛਿੱਟਾ ਦੇ ਦਿੱਤਾ ਮੈਂ।
ਕੱਲ੍ਹ ਨਾ ਪਾਉਣੀ ਜਿੰਦੇ ਨਾਲ?
ਜਿੰਦੇ ਨਾਲ ਕੱਲ੍ਹ ਸਵੇਰੇ ਪਾਉਂਗਾ।
ਜਿੰਦੇ ਨਾਲ ਪਾ ਦੀ, ਦੂਏ ਨਾਲ, ਤਵੀਆਂ ਨਾਲ।
ਹਾਂ, ਹਾਂ, ਤਵੀਆਂ ਵਾਲੇ ਪਾਉਣੀ।
ਹੋਰ ਕਿਆ। ਨਾਲੇ ਫਿਰ ਭਰ ਕੇ ਜੇ ਵੱਟ ਤਕੜੀ ਹੋਊਗੀ, ਕੂਲਰ ਨੂੰ ਜਿੱਕਣਾ ਮਰਜ਼ੀ ਭਰੀ ਆ।
ਹਾਂ। ਹੈ ਕਿ ਨਹੀਂ? ਐ ਕਰਨਾ।
ਇੱਕ ਹੁਣ ਇੱਧਰ ਵੀ ਤਾਂ ਅਸੀਂ ਇੱਕ ਨਹੀਂ ਕਰਨਾ। ਇਹਦੇ ਵਿਚਾਲੇ ਹਜੇ ਚਾਰ ਤਿੰਨ ਕਿਆਰੇ ਬਣਾਉਣੇ ਆ ਖੁੱਲੇ ਜੇ ਚੱਲਣ ਦੇ। ਇੱਕ ਕਿਆਰਾ ਉੱਥੇ ਦਾ ਹੀ, ਇੱਕ ਉਰੇ, ਇੱਕ, ਤਿੰਨ ਕਿਆਰੇ ਬਣਾਉਣੇ ਇਹਦੇ। ਠੀਕ ਨੀ? ਹਾਂ। ਚੱਲ ਵੱਢ ਲਿਆ ਮੈਂ ਕੱਖ।
ਸਵੇਰ ਨੂੰ ਪਾਉਂਗਾ। ਵੱਢ ਲੈ ਕੱਖ ਤੂੰ।
ਚੱਲੇ ਦਾ ਫਿਰ ਹੁਣ।
ਚੱਲ।
ਮੈਂ ਅੱਜ ਪਾ ਲਈਏ, 4-5 ਦਿਨ ਹੋ ਗਏ।
ਕੱਖ ਪਾਏ।
ਇੱਕ ਦਿਨ ਤੂੜੀ, ਇੱਕ ਦਿਨ ਕੱਖ, ਇਹ ਕੰਮ ਨਹੀਂ ਹੋਇਆ। ਹੁਣ 4 ਦਿਨ ਤੂੜੀ ਓ ਪੈ ਗਈ ਉਹਨਾਂ ਨੂੰ।
ਚਾਚਾ ਫਿਰ ਆ ਗਿਆ।
ਦੇਖਦੇ ਆ ਵੀ ਕੋਈ ਭਰੀ ਨਹੀਂ ਆਉਂਦੀ ਨਹੀਂ ਇਹ। ਦੁੱਧ ਨੂੰ ਪਤਾ ਨਹੀਂ ਬਾਲਟੀ ਰੱਖ ਕੇ ਬਹਿੰਦੇ। ਮੈਂ ਕਿਹਾ ਇਹ ਨਹੀਂ ਪੈਂਦੇ ਸਦਾ ਬਾਹਰ ਕੱਖ। ਉਹ ਹੁਣ ਇਹਨੇ ਸਿਆਲ ਮਾ ਹੁਣ ਠੰਡ ਠੰਡ ਵਾ, ਹੁਣ ਇਹਨੇ ਰੁਕ ਜਾਣਾ ਇਹਨੇ ਇੱਥੇ ਹੀ। ਹੁਣ ਨਹੀਂ ਤੇ ਬਾਅਦ ਹੁਣ ਇਹਨੇ ਹੁਣ ਥਾਈ ਨਾ ਪੂਰੀਆਂ ਵਾਢਾਂ ਦੇ ਦਿੱਤੀਆਂ। ਜਿੰਨਾ ਮਰਜ਼ੀ ਵੱਢੀ ਜਾ, ਉਨਾ ਪਿੱਛੇ ਹੋਈ ਜਾਂਦਾ ਇਹ।
ਹੁਣ ਖਤਮ ਆ ਇਹ।
ਮੈਂ ਹੁਣ ਖਤਮ ਆ ਠੰਡ 'ਚ ਇਹ। ਠੰਡ
ਮੈਂ ਕਿਹਾ ਤੈਨੂੰ ਤਾਂ ਵਾਹੁਣਾ ਪੈਣਾ ਇਹ।
ਇਹ ਬਾਹਰ ਨਹੀਂ ਹੋਣਾ, ਬੂਟੇ ਹੀ ਖੜੇ ਆ ਵਿੱਚੇ ਜੰਮੇ ਪਏ ਬੂਟੇ ਦੇ। ਇਹਨੂੰ ਹੁਣ ਗਾਹਾਂ ਨੂੰ ਪੱਟੂਗੇ, ਬੂਟੇ ਬਾਟੇ ਪਟਾ ਕੇ ਜਾਂ ਜ਼ਿਆਦੇ ਪੱਟ ਹੋਣਾ, ਠੀਕ ਨਹੀਂ? ਉਹ ਫਿਰ ਕੱਖ ਬਹੁਤ ਕੰਮ ਦੇ ਆ। ਇਹ ਲਹਿਰਾ ਵੱਢ ਹੁੰਦਾ, ਜਿਹਦੇ ਪਾ ਦੇ ਇਹਨੂੰ ਪੱਕੇ ਵੇ ਨੂੰ ਅੱਗੇ, ਫੇਰ ਸਾਲਾ ਬੰਨ੍ਹ ਲਾ ਦਿੰਦਾ ਡੰਗਰ ਨੂੰ ਇਹ। ਇਹ ਨਰਮੇ ਵੱਢ ਹੋਣਾ, ਠੀਕ ਨਹੀਂ? ਠੀਕ ਹੈ, ਬਰਕਤ ਬਹੁਤ ਛੇਤੀ ਹੁੰਦੀ ਹੈ ਇਹਦੀ। ਭਰੀ ਬਣਾਉਣਾ ਟਾਈਮ ਲੱਗਦਾ ਇਹਦੀ।
ਬਾਈ ਇੱਕ ਜੁੰਡਾ ਵੱਢ, ਭਰੀ ਬਣ ਗਈ।
ਹੈਂ?
ਇੱਕ ਜੁੰਡਾ ਜਿਹਾ ਵੱਢ ਲਾ, ਭਰੀ ਬਣ ਗਈ।
ਜਾਂ ਹੋਰ ਇਹ ਬਰਕਤ ਬਹੁਤ ਹੈ ਇਹਦੀ। ਬਰਕਤ ਦਾ ਕਹਿਣਾ ਚਾਹੀਦਾ।
ਜਵੀ ਨਾਲ ਦਾ ਹੀ ਆ ਇਹ, ਹੈ ਬਾਈ?
ਹਾਂ।
ਜਵੀ ਨਾਲ ਦਾ ਹੀ ਆ। ਜਦ ਆਪਾਂ ਕੋਈ ਵੀ ਕੱਖ ਪਹਿਲਾਂ ਪਹਿਲਾਂ ਵੱਢਦੇ ਆ ਨਾ, ਜਿਹੜਾ ਹੁਣ ਪਸੀਨ ਨੂੰ ਵਾਢਾ ਲਾਉਣਾ, ਬੜਾ ਜੀ ਲੱਗਣਾ ਵੱਢਣੇ ਨੂੰ। ਜਦ ਆ ਗਿਆ ਅਖੀਰ ਜਿਹਾ ਪਸੀਨ ਦਾ, ਤੇ ਕਹਿੰਦੇ ਸਾਲੇ ਨੂੰ ਬਾਹ ਦੋ ਪਿੱਛੇ, ਕੁਛ ਨਹੀਂ ਹੈਗਾ ਕਿੱਤਾ ਇਹ। ਹੋ।
ਇਹ ਤਾਂ ਹੁੰਦਾ ਹੀ ਹੈ ਫਿਰ।
ਆਹੀ ਕੰਮ ਚਰੀ ਨਾਲ ਹੁੰਦਾ।
ਹਰੇਕ ਦਾ ਹੁੰਦਾ।
ਹਾਂ।
ਹਰੇਕ ਚੀਜ਼ ਦਾ ਹੀ ਹੁੰਦਾ।
ਆਹੋ, ਠੀਕ ਨਾਲ ਜਦ ਬੰਦਾ ਬੁੜਾ ਹੋ ਜਾਂਦਾ, ਉਹਨੂੰ ਵੀ ਕਹਿੰਦੇ ਸਾਲਾ ਊਈਓ ਮੰਜਾ ਮੱਲੀ ਬੈਠਾ, ਜਾਣ ਦੋ ਇਹਨੂੰ।
ਆ ਹੁਣ।
ਹੈਂ? ਹਰੇਕ ਨਾਲ ਹੁੰਦਾ। ਇਹਨਾਂ ਨਾ, ਇਹਨੂੰ ਬੀਜੇ ਨੂੰ 8-9 ਸਾਲ ਹੋ ਗਏ। ਇਹਨੂੰ 8-9 ਸਾਲ।
ਵਾਹੇ ਨਹੀਂ ਇਹ?
ਇਹ ਨਹੀਂ ਵਾਹਿਆ ਹੈਗਾ ਮੁੜ ਕੇ।
ਜਾਂ ਬੂਟੇ ਪਟਾਏ ਤੇ ਵਾਹੁਣਾ ਤਾਂ।
ਉਹ ਤੇਰਾ ਉੱਪਰ ਹੋ ਜਾ, ਇੱਕ ਨਹੀਂ ਆ ਉੱਚਾ ਤਾਂ ਇੱਕ ਨਹੀਂ ਫੇਰ ਚੱਲਣ ਦੇ ਕੰਮ।
ਨਹੀਂ, ਇਹਦਾ ਹੁਣ ਬਹੁਤ ਉੱਚਾ ਹੋ ਜਾਣਾ ਫਿਰ।
ਉਹ ਗਾਹਾਂ ਨੂੰ ਇਹਨੂੰ ਪੱਟ ਕੇ ਵਾਹ ਕੇ ਝੁੰਡੇ ਝਾਂਡੇ ਬਾਹਰ ਕੱਢ ਕੇ ਦੁਬਾਰਾ ਬੀਜ।
ਪੂਲ ਪਟਾਈ ਦੇ ਬਾਅਦ ਤੇਰੇ ਵਾਹ ਹੋਣੇ ਆ।
ਹਾਂ, ਤੇ ਤਾਂ ਹੀ ਉੱਚਾ ਹੋ ਗਿਆ ਕਿ ਇੰਨਾ 9 ਸਾਲ ਹੋ ਗਏ ਇਹਨੂੰ, 9 ਸਾਲ ਘੱਟ ਤੇ ਘੱਟ ਹੋ ਗਏ, ਫਿਰ ਤਾਂ ਹੀ ਇੰਨਾ ਉੱਚਾ ਹੋ ਗਿਆ ਇਹ, ਵੱਢਣੇ ਵੱਢਣੇ ਕਰਕੇ ਹੀ। ਮੈਂ ਕੱਲ੍ਹ ਨੂੰ ਬੰਦਾ ਚੱਕ ਲੈ ਜੂਗਾ ਫਿਰ ਉਹ। ਹੈ ਬਈ?
ਦੇਖੋ।
ਚੱਕ ਲੈਣੇ ਉਹਨਾਂ ਨੇ ਕੱਲ੍ਹ ਨੂੰ, ਫਿਰ ਗੈਲੀ ਗੱਲ ਚੱਕੀ ਜਾਂਦੇ ਇਹ।
ਚੱਕ ਰਹੇ ਆ, ਵਧੀਆ ਫਿਰ ਕਰੀ ਕੰਮ ਸ਼ੁਰੂ।
ਕੱਲ੍ਹ ਨੂੰ।
ਬਰਸੀਨ ਬਰਸੂਨ ਬੀਜੀਏ।
ਕੱਲ੍ਹ ਨੂੰ ਮੈਂ ਪਰਸੋਂ ਚੱਕ ਲੂੰਗੇ।
ਆਓ ਜਾ ਮਾਈ ਚੱਕ ਲਵਾਂ।
ਵਧੀਆ।
ਬਰਸੀਨੇ ਬੀਜਣਾ ਹਾਲੇ ਹੈਗਾ ਟਾਈਮ ਬਰਸੀਨ ਨੂੰ।
ਹੈ?
ਬਰਸੀਨੇ ਬੀਜਣਾ ਹਾਲੇ ਹੈਗਾ ਟਾਈਮ।
ਆਹੋ, ਗੰਨਾ ਵੀ ਤਾਂ ਬੀਜਣਾ।
ਦੀਵਾਲੀ ਦੇ ਬਾਅਦ ਬੀਜੂ ਗੰਨਾ ਤਾਂ।
ਬਹੁਤ ਦੀਵਾਲੀ ਨੂੰ ਕਿਹੜੇ ਗੋਡੇ ਰਹਿ ਗਏ?
ਆਹੋ, ਅੱਜ 6 ਦਿਨ ਰਹਿ ਗਏ ਬਸ। ਅੱਜ 16 ਹੋ ਗਈ, 15 ਹੋ ਗਈ ਅੱਜ।
ਹਾਂ, 6 ਦਿਨ ਮੈਂ ਚੱਕੂਗਾ ਹੀ।
ਹਾਂ, 6 ਦਿਨ ਚੱਕੂਗਾ ਹੀ।
ਤਿਆਰ ਕਰਨ ਤੱਕ ਦਿਹਾੜੀ ਬਹੁਤ ਹੈ।
ਆਹ ਦਿਹਾੜੀ ਇੱਕੇ ਲੱਗਣੀ ਆ। ਦੋ ਦਿਹਾੜੀਆਂ ਬੀਜ ਕੇ ਵਾਢੇ ਹੋਣਾ ਯਾਰ।
ਹੋਰ ਕਿਆ, ਬਹੁਤ ਹੈ। ਬਿਜਾਈ ਤਾਂ ਹੈਗੀ ਆ ਨਾ 20 ਦਿਨ।
ਹੈਗਾ ਟਾਈਮ ਹਲੇ, ਹੈਗਾ, ਹੈਗਾ ਟਾਈਮ, ਵਾਧੂ ਟਾਈਮ ਹਲੇ।
ਵਾਧੂ ਟਾਈਮ ਆ ਲੱਗਣਾ।
ਉਹੀ ਤੇ ਵੀ ਨਹੀਂ, ਅੱਗੇ ਛੇਤੀ ਚੱਲਦਾ ਕੰਮ, ਹੁਣ ਬਹੁਤ ਹੌਲੀ ਚੱਲ ਰਿਹਾ।
ਹਾਂ।
ਸਾਰੀ ਜੀਰੀ ਖੜੀ ਹੈ ਹਲੇ।
ਇੱਕ ਤਾਂ ਮੇਰੀ ਗੱਲ ਸੁਣ ਲੈ, ਨੀਵੇਂ ਖੇਤ ਗਿੱਲੇ ਹੋ ਗਏ, ਮਸ਼ੀਨਾਂ ਨਹੀਂ ਵੜਦੀਆਂ। ਉਹ ਥੋੜੇ ਟੋਭੇ ਨੇ ਜਿਹੜੇ ਪਿੰਡਾਂ ਟੋਭੇ ਉਛਲ ਕੇ ਖੇਤਾਂ 'ਚ ਜਾ ਵੜੇ। ਉਹ ਵੀ ਹੋ ਗਈ ਗਿੱਲੀ, ਹੈ ਕਿ ਨਹੀਂ? ਜਿਹੜੀ ਨੀਵੀਂ ਜਗ੍ਹਾ ਉਹ ਵੀ ਗਿੱਲੇ। ਇੱਕ ਇਹਨਾਂ ਜੀਰੀ ਨੇ ਮੀਂਹ ਨੇ ਘੱਟ ਤੇ ਘੱਟ 10 ਦਿਨ ਪਿੱਛੇ ਪਾਤੀ। ਹੈਂ?
ਮੀਂਹ ਨੇ ਇਹਦਾ ਕੰਮ ਖਰਾਬ ਕਰਤਾ।
ਹਾਂ।
ਜੇ ਮੀਂਹ ਨਾ ਪੈਂਦਾ, ਫਿਰ ਕੰਮ ਖਿੱਚ ਹੋ ਗਿਆ। ਮੀਂਹ ਨੇ ਬਹੁਤ ਲੇਟ ਕਰਤਾ ਕੰਮ।
ਹੋਰ ਹੁਣ ਤਾਂ ਮਸ਼ੀਨ ਨੂੰ ਧੱਕਾ ਇੰਨਾ ਹੈ ਨਹੀਂ, ਜਿੰਨਾ ਕੁ ਰੋਜ਼ ਦੀ ਰੋਜ਼ ਵੱਢ ਹੋ ਜਾਂਦਾ ਬਸ। ਇੱਕੋ ਰਹਿ ਗਿਆ ਮਸ਼ੀਨ ਦੇ ਮੂਹਰੇ, ਇੱਕ ਨਹੀਂ ਆ ਬਸ।
ਚੱਲ ਭਾਈ।
ਹਾਂ।
ਵੱਢ ਲਾ ਫਿਰ ਤੂੰ।
ਵੱਢ ਲੈਣੇ ਬਸ, ਵੱਢ ਤਾ।
ਡੋਡੀ ਬਹੁਤ ਅੱਛਾ।
ਹੋਰ।
ਜੀਰੀ ਕਾਲੀ ਹੋਈ ਪਈ ਸਾਰੀ। ਹੈਂ?
ਉਹ ਜੀਰੀ ਤਾਂ ਕਾਲੀ ਆ, ਕਰੀਏ ਕਿਆ ਹੁਣ, ਦੱਸ ਮੈਨੂੰ। ਉਹ ਕਿਆ ਕਰੀਏ ਇਹਨੂੰ ਹੁਣ? ਆਪਣੇ ਤਾਂ ਕਿਹੜੇ ਕੱਲੇ ਨਾਲ ਸਭ ਨਾਲ ਹੋਈ ਹੈ।
ਆਹੋ ਚੱਲ।
ਸਭ ਦੇ ਇੱਕ ਆਹੀ ਹਾਲ ਹੈ।
ਐ ਕੀ ਡਿਮਾਂਡ ਹੈਗੀ ਵਧੀਆ। ਚੱਲੀ ਜਾਣਾ ਕੰਮ।
ਚੱਲੀ ਜਾਣਾ ਕੰਮ। ਕਟਰ ਮਾਰਨ ਆਏ ਨਹੀਂ ਅੱਜ ਉਰੇ ਗੁੱਜਰ, ਨਹੀਂ ਕਹਿੰਦੇ ਆ ਕੱਲ੍ਹ ਨੂੰ ਆਉਂਗੇ ਮਾਰਨ। ਆਏ ਨਹੀਂ ਮਾਰਨ ਕਟਰ।
ਰੰਗ ਦਾ ਫਰਕ ਆ ਜਿਹੜੀ ਉਹ ਅੱਜ ਜੀਰੀ, ਡੋਡੀ ਵਾਲੀ ਜੀਰੀ ਦਾ ਰੰਗ ਹਲੇ ਵੀ ਹਰੀ ਪਈ ਲੈ।
ਹਰੀ ਪਈ ਦੇਖ ਲੈ।
ਫਰਕ ਆ ਨਾ?
ਹਾਂ।
ਦੂਈ ਜੀਰੀ ਦਾ ਰੰਗ ਦਾ ਫਰਕ ਆ। ਇਹਦਾ ਪਤਾ ਨਹੀਂ ਕਿਆ ਘਾਟ ਵਾਧ ਹੋਈ
ਆ ਦੇਖ, ਪਰਸੋਂ ਪੰਡਾ ਬੰਨ੍ਹਿਆ, ਚੱਕ ਲੈ ਗਏ ਅੱਜ ਉਰੇ ਤੇ। ਉਹੀ ਮਸ਼ੀਨ ਹੈ।
ਨਹੀਂ ਹੋਰ ਆ।
ਹੋਰ ਇਹ ਆਹ ਚੱਕ ਲੈ ਗਏ, ਦੇਖ ਲੈ, ਕੱਲ੍ਹ ਬੰਨ੍ਹਤੀ, ਐ ਟਾਈਮ ਚੱਲਦੀ ਸੀ, ਅੱਜ ਚੱਕ ਲੈ ਗਏ।
ਇਹਨਾਂ ਦਾ ਬਾਅਦ ਤਾਂ।
ਗੈਲ ਦੀ ਚੱਕੀ ਜਾਂਦੇ ਪੰਡਾ।
ਇਹਨਾਂ ਦਾ ਖੇਤ ਵੀ ਤਿਆਰ ਕਰਤਾ।
ਲੈ ਬਰਸੀਨ ਬੀਜਣਾ ਇਹਨੂੰ, ਬਰਸੀਨ ਬੀਜਣਾ ਹੈ।
ਤੁਸੀਂ ਆਹ ਕੀ ਚੱਕਣੇ ਫਿਰ?
ਹਾਂ।
ਇਹਦੇ ਕਰਨਾ।
ਕਟਰ ਮਾਰਨਾ ਗੁੱਜਰਾਂ ਨੇ।
ਗੱਲ ਹੋ ਗਈ।
ਹਾਂ, ਹੋਈ ਵੀ ਐ, ਮਾਰ ਲੈਣਾ ਸੀਗਾ ਅੱਜ, ਆਏ ਉਹ ਨਹੀਂ ਮਾਰਨਾ ਸਾਰਾ ਹੀ, ਉਹਨਾਂ ਦਾ ਇਕੱਠਾ ਏਰੀਆ ਹੋਇਆ ਸਾਲਾ ਸਾਰਾ ਹੀ। ਹੋ। ਕਟਰ ਮਾਰਨਾ ਕਹਿੰਦੇ ਚੱਕ ਲੈ ਜਾਣੀ ਅਸੀਂ। ਮੈਂ ਕਿਹਾ ਚੱਕ ਲੈ ਜਾਓ ਫਿਰ। ਠੀਕ ਨਹੀਂ? ਮੈਂ ਫਿਰ ਕਾਹਨੂੰ ਪੈਣਾ 705 ਜੀ ਵਢਾ ਕੇ ਚੁਕਾ ਕੇ, ਚੱਲ 4 ਦਿਨ ਬਾਅਦ ਤਾਂ ਕੋਈ ਫਰਕ ਨਹੀਂ ਪੈਣ ਲੱਗਾ ਬਰਸੀਨ ਨੂੰ।
ਬਰਸੀਨ ਦਾ ਟਾਈਮ ਹੈ।
ਜਵੀ ਬੀਜੀ ਵੀ ਐ, ਜਵੀ ਨੂੰ ਵਾਢਾ ਲਾ ਲੂੰਗੇ।
ਬਰਸੀਨ ਦਾ ਟਾਈਮ ਤਾਂ ਪਿਆ।
ਬਹੁਤ ਟਾਈਮ ਪਿਆ।
ਵਾਧੂ ਟਾਈਮ ਪਿਆ, ਜਾਂ ਮਰਜ਼ੀ ਬੀਜ ਲੈ।
ਹੋਰ।
ਉਹ ਤੇਰੇ ਪਰ ਅੱਜ ਤੇਰੇ ਪਾਸ ਚਾਰਾ ਹੈਗਾ ਏ, ਤਾਂ ਲੇਟ ਬੀਜ ਲੈ।
ਚਾਰਾ ਚੂਰਾ ਤਾਂ ਹੈ ਨਹੀਂ, ਜਵੀ ਬੀਜੀ ਵੀ ਹੈ ਬਸ।
ਆਹ ਜਵੀ ਹੋ ਜਾਣੀ।
ਜਵੀ ਇੰਨੀ ਹੋ ਗਈ, ਮੰਨ ਕੇ ਚੱਲ, ਤੇਰੀ ਇਹ ਰੈਡੀ ਹੋ ਗਈ।
ਹਾਂ, ਖਾਸੀ ਹੋ ਗਈ।
ਸਾਡੀ ਇੰਨੀ ਹੋ ਗਈ, ਸਮਝ ਲੈ ਫਿਰ।
ਕੱਲ੍ਹ ਨੂੰ ਮਾਰਦੇ ਗੇੜਾ ਜਵੀਆਂ ਵੱਲ ਵੀ ਚੱਲ।
ਚੱਲ ਆ ਆਉਂਦੇ ਆ।
ਕੱਲ੍ਹ ਨੂੰ ਸਾਰੀਆਂ ਇਹੀ ਚੈੱਕ ਕਰਦੇ ਜਵੀਆਂ ਕਿੰਨੀ ਕਿੰਨੀ।
ਆਹੋ, ਤੇਰੇ ਵਾਲੀ ਦੇਖਦੇ, ਬੂਟੇ ਵਾਲੀ, ਸਾਡੇ ਵਾਲੀ ਦੇਖਦੇ ਸਾਨੂੰ ਵੀ।
ਬੂਟੇ ਵਾਲੀਆਂ ਆਏ ਥੋੜੀ ਜਿਹੀ ਉਹ ਆ।
ਪੱਤਾ ਗਿਰੀ ਜਾਂਦਾ।
ਹਾਂ, ਪੱਤਾ ਗਿਰਦਾ, ਬਰੀਕ ਬਰੀਕ ਚੱਲਦੀ ਆ।
ਇੱਕ ਬੂਟੇ ਦਾ ਹੋਰ ਪੰਗਾ। ਇਹ ਨਾ ਸਾਲੀ ਐ ਟੇਢੀ ਹੋਈ ਜਾਂਦੀ ਆ।
ਹਾਂ, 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 ਉਹ ਹੈਗੀ ਆ।
ਲੰਬਾਈ ਜ਼ਿਆਦਾ ਵਧਣ ਲੱਗ ਜਾਂਦੀ ਸ਼ੌਰੇ 'ਚ।
ਹਾਂ, ਲੰਬਾਈ ਚ ਜਾਂਦੀ ਆ।
ਹਾਂ, ਉਹ ਸ਼ੌਰੇ 'ਚ ਲੰਬਾਈ 'ਚ ਜਾਂਦੀ ਆ।
ਲੰਬਾਈ ਜਾਂਦੀ ਆ।
ਉੱਥੇ ਦਿਖਾਊਂਗਾ ਤੈਨੂੰ ਤਜਰਬਾ।
ਚੌੜਾਈ ਘਟ ਜਾਂਦੀ ਆ।
ਉੱਥੇ ਵੀ ਦਿਖਾ ਦੂੰਗਾ ਤਜਰਬਾ ਤੈਨੂੰ। ਜਿਹੜਾ ਟਾਹਲੀ ਹੇਠਾਂ ਹੈ, ਉਹ ਥੋੜੀ ਐਡੀ ਹੋਈ ਵੀ ਹੈ, ਜਿਹੜੀ ਦੂਈ ਆ ਉਹ ਐਨੀ ਹੋਈ ਵੀ ਹੈ। ਉਹਨੂੰ ਸੂਰਜ ਲੱਗਦਾ ਜੋ ਇੱਕ ਨਹੀਂ ਵਧੀਆ ਜਾਂਦੀ, ਜੌਂ ਮੰਗਣਾ ਹੀ।
ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ ਹੀ ਆ। ਚਲ ਬੂਟੇ ਆਏ ਆ, ਹਲਦੀ ਖੇਤ ਨਾਲੋਂ ਵਧੀਆ ਹੋ ਜੂਗੀ। ਠੀਕ ਨਹੀਂ ਗੱਲ?
ਖਾਲੀ ਤਾਂ ਰਹਿਣਾ ਹੀ ਹੈ ਤੇਰਾ। ਮੇਰੀ ਗੱਲ ਸੁਣ ਲੈ, ਜੇ ਬੂਟਾ ਮੈਂ ਜਵੀ ਤੇ ਡੰਗਰਾਂ ਨੂੰ ਪਾ ਲਈ ਪਹਿਲਾਂ ਵੱਢ ਕੇ ਸ਼ੁਰੂ 'ਚ ਪਾਈ ਗਿਆ, ਲੋਹੜੀ ਤੇ ਕਣਕ ਬੀਜ ਹੁੰਦੀ ਹੈ, ਲੇਟ ਬੀਜ, ਜਾਂ ਨੂੰ ਪੱਤਾ ਪੁੱਤਾ ਝੜ ਜਾਂਦਾ ਸੀ, ਕਣਕ ਬੀਜ ਦਿੰਦੇ, ਸਮਝਿਆ? ਜਾਂ ਨੂੰ ਜਵੀ ਹੋ ਲੈਣੀ, ਬਰਸੀਨ ਹੋ ਜਾਣੀ।
ਜਵੀ ਤਾਂ ਇੱਕ ਲੈਣਾ ਬਸ।
ਬਸ।
ਜਵੀ ਦੀ ਇੱਕ ਲੈ ਕੇ ਉਹਦਾ ਬਰਸੀਨ ਹੋ ਗਿਆ ਬਸ ਫਿਰ ਤਾਂ।
ਕਣਕ ਬੀਜ ਹੋ ਜਾਣੀ। ਕਣਕ ਬੀਜ ਹੋ ਜਾਣੀ, ਤੈਨੂੰ ਦੱਸਤੀ।
ਹਾਂ, ਜੇ ਟਾਈਮ ਲੱਗਾ ਬੀਜ ਦੂੰਗੇ।
ਕਣਕ ਲੇਟ ਬੀਜ ਬੀਜਦੇ ਨਾ ਪੱਤਾ
ਬੂਟਿਆਂ ਮਾ ਲੇਟ ਬੀਜ ਸਾ ਚੱਕਰ ਨਹੀਂ ਪੈਂਦਾ।
ਆ ਫਿਰ ਤੇ ਲੈ ਲੈਣਾ ਯਾਰ।
ਆਹ ਸਾਡੇ ਵਾਲਾ ਇਹ ਆ।
ਤੁਹਾਡੇ ਬੜਾ ਕੇ ਲੈ।
ਹਾਂ, ਇਹ ਆ। ਕਹਾਂ ਜੇ ਕਰਾਉਣਾ ਕੰਮ ਜਾਂ।
ਇਹਨਾਂ ਦਾ ਕਟਰ ਮਾਰ ਲੈਣਾ ਤੂੰ।
ਵਿਹਲੇ ਫਿਰਦੇ ਆ ਆ।
ਇਹਨੇ ਸਾਹਿਬਜੀਤ ਨੇ ਕਿਹਾ ਪਿਆ ਇਹਨਾਂ ਦੀ ਵੱਢਣੀ ਆ, ਕਹਿੰਦਾ ਗੈਲੇ ਵਢਾ ਦੇਣੀ ਇੱਥੇ ਹੁਣ ਹੈਗਾ ਹੈ।
ਅੱਛਾ, ਬਸ ਠੀਕ ਆ। ਇਹ ਤਾਂ ਮੈਨੂੰ ਕਹਿਣ ਤੇ ਕਹਿੰਦੇ ਹੋਰ ਹੈ ਕੋਈ, ਮੈਨੂੰ ਕਹਿਣ ਤੇ ਕਹਿੰਦੇ ਹੈ ਕੋਈ ਹੋਰ।
ਹਾਂ,
ਮੈਂ ਕਿਹਾ ਬਾਈ ਮੈਨੂੰ ਨਹੀਂ ਪਤਾ, ਆਪਣਾ ਦੇਖ ਲਓ। ਮੈਂ ਕਿਹਾ ਤੁਸੀਂ ਮੇਰੇ ਇੰਨਾ ਲੇਟ ਕਰੇ ਤਾਂ ਮੈਂ ਦੂਜੇ ਦੀ ਮਰਜ਼ੀ ਲੈਣੀ ਤੁਹਾਡੇ ਪਰ।
ਇਹੀ ਕਹਿੰਦੇ। ਹਾਂ ਨਾ ਠੀਕ ਹੈ।
ਅੱਜ ਐਦੀ ਘੁੰਮਦੀ ਮਸ਼ੀਨ ਮੈਂ ਵਿਹਲੀਆਂ ਨਹੀਂ ਲੱਗਦਾ ਮੈਨੂੰ, ਮੇਰੇ ਹੀ ਕਰਿਆ ਇਹਨੇ।
ਮਸ਼ੀਨਾਂ ਹੀ ਬਹੁਤ ਆਈਆਂ ਬਾਈ, ਬਹੁਤ ਮਸ਼ੀਨਾਂ।
ਐਤਕੀ ਫਰਕ ਹੈ, ਪਿਛਲੀ ਵਾਰ ਦਾ 20 ਦਿਨ ਲੈ ਗਏ ਤੇ ਬਾਈ, ਐਤਕੀ ਜਦ ਫਿਰ ਵੀ ਜ਼ੋਰ ਜਾ ਪਾ ਕੇ ਕਿੰਨੇ ਦਿਨ ਹੋਏ ਮੈਨੂੰ ਵਢਾਈ ਨੂੰ, ਹਫ਼ਤਾ ਖੰਡ ਮਸੋਂ ਕੱਢਿਆ, ਹਫ਼ਤੇ ਖੰਡ ਮੈਂ ਸਾਫ਼ ਕਰਤਾ ਇਹਨੇ ਮੀਂਹ ਤੇ ਬਾਅਦ ਲਾ ਤੂੰ
ਹੋਰ ਹਾਂ, ਹੋਰ ਹਾਂ,
ਤੇ ਤਿੰਨ ਕੁ ਦਿਨ ਘੁੰਮਿਆ ਮੈਂ ਮਗਰ ਬਸ।
ਗੁੱਜਰਾਂ ਦੀ ਹੋਈ ਵੀ ਤਾਂ
ਹਾਂ, ਇਹ ਗੁੱਜਰ ਹੋਰ ਆ, ਇਹ ਮੁੰਡੇ ਦਾ, ਇਹ ਇੱਕ ਦਾ ਮੁੰਡਾ ਮੇਰੇ ਨਾਲ ਕ੍ਰਿਕਟ ਖੇਲਦਾ।
ਹੋਰ ਹੋਊਗੇ ਜਿਹੜੀ ਹੈ ਤਾਂ ਗੁੱਜਰਾਂ ਦੀ ਹੈ ਇਹਨਾਂ ਦਾ।
ਹਾਂ, ਅੱਜ ਮੈਂ ਦੇਖਿਆ, ਮੈਂ ਤੂੰ ਕਹਿੰਦਾ ਸਾਡੀ ਉਹ, ਕਹਿੰਦਾ ਮੈਂ ਠੀਕ ਹੈ ਫਿਰ ਤਾਂ।
ਅੱਛਾ, ਫਿਰ ਤਾਂ ਠੀਕ ਹੈਗਾ ਨਾ, ਵਧੀਆ ਵਧੀਆ ਯਾਰ। ਹੁਣ ਸਾਫ ਹੋ ਗਏ ਹੋਣੇ ਖੇਤ ਐਨ।
ਹਾਂ, ਗੱਠਾ ਬਣਾ ਦਿੱਤੀਆਂ।
ਫਿਰ ਤਾਂ ਤੂੰ ਚੱਕਰ 'ਚ ਪੈ ਨਾ ਦੂਏ 'ਚ, ਤਵੀਆਂ ਨਾਲ ਬਾਹ ਉਹਨੂੰ,
ਹੂੰ, ਤੇ ਗੱਠਾ
ਗੱਠਾ ਚੱਕ ਕੇ ਦੇ, ਤਵੀਆਂ ਨਾਲ ਬਾਹ ਦੇ, ਤਵੀਆਂ ਨਾਲ ਬਾਹ ਕੇ ਉਹਨੂੰ ਦੱਬ ਦੇ, ਗਿੱਲ ਦੱਬ ਦੇ ਉਹਦੀ ਸੁਹਾਗਾ ਮਾਰ ਕੇ।
ਹਾਂ ਹੈ ਗਿੱਲ। ਅੱਛਾ,
ਉਹਦੇ ਬਾਅਦ ਫਾਲਿਆਂ ਨਾਲ ਬਾਹ ਕੇ ਇਹਨੂੰ ਹੁਣ ਕਿਹੜੇ ਪਰਾਲੀ ਦੇ ਵਿੱਚ ਡਰਿੱਲ ਕਰਦੇ ਸਾਲੀ
ਹੂੰ, ਜੇ ਨਾ ਹੀ ਛੇੜਾ ਫਿਰ ਮੈਂ ਕਿਹਾ ਸੁਪਰ ਹੀਟਰ ਨਾਲ ਬੀਜੀ ਯਾਰ, ਸੁਪਰ ਹੀਟਰ ਨਾਲ ਬੀਜੀ, ਸੁਪਰ ਹੀਟਰ ਨਾਲ ਪਿਛਲੀ ਵਾਰ ਸੁਪਰ ਹੀਟਰ ਨਾਲ ਬੀਜੀ ਦੀ ਮੈਂ, ਵਧੀਆ ਆਏ।
ਹੈ। ਸੁਪਰ ਸੀਡਰ ਦਾ ਵੀ ਸੁਪਰ ਸੀਡਰ ਮੇਰੇ ਜਿਹੜੇ। ਆਹੋ
ਸੁਪਰ ਹੀਟਰ ਵਾਲੀ ਕਣਕ ਥੋੜੀ ਲੇਟ ਉੱਠਦੀ ਹੈ ਇਹਦਾ ਪਾਪਾ।
ਹਾਂ, ਇਹ ਡਰਿੱਲ ਵਾਲੀ ਜਿਹੜੀ ਦੇਖੀ ਉੱਥੇ ਆਪਣੀ ਘੱਟ ਗਿੱਲ ਵੀ ਚੱਲ ਜਾਂਦੀ ਉਹਦੇ ਨਾਲ, ਉਹਦੇ ਨਾਲ ਘੱਟ ਗਿੱਲ ਵੀ ਚੱਲਦੀ ਹੈ।
ਹਾਂ, ਡਰਿਲ ਵਾਲੀ ਨਿਕਲਦੀ ਛੇਤੀ। ਹਾਂ, ਸੁਪਰ ਸੀਡਰ ਵਾਲੀ ਐ ਬਈ
ਹਾਂ,
ਲਾਉਂਦੀ ਆ ਟਾਈਮ। ਪਿਛਲੀ ਵਾਰ ਆਪਾਂ ਝੱਟ ਦੇਖੀ ਆ, ਇਹ ਦੇਖੀ ਹੋਈ ਨਹੀਂ ਹੋਈ ਜਾਂ ਹੋਈ ਫਿਰ ਉੱਠ ਖੜੀ।
ਤਾਂ ਲਾਉਂਦੀ ਤਾਂ ਹੈਗੀ। ਹਾਂ ਹਾਂ, ਇਹ ਤਾਂ ਹੈ ਉਹ ਹੈ।
ਬਾਕੀ ਦੇਖ ਲਵਾਂਗੇ, ਜੇ ਬਾਉਣਾ ਬਾਹ ਵੀ ਦਊਂਗੇ।
ਜੇ ਪਰਾਲੀ ਨਹੀਂ ਹੈਗੀ ਮੇਰੇ ਸਾਹ ਬਣਾ ਤਾਂ ਫਿਰ ਦੂਸਰਾ ਤਰ੍ਹਾਂ ਬਾਹ ਕੇ ਤਵੀਆਂ ਨਾਲ ਦੂਏ ਤਰ੍ਹਾਂ ਬੀਜ ਦੇਵੇ ਬਸ।
ਉੱਥੀ ਖਰਚਾ ਤਾਂ ਉਨਾ ਹੀ ਆ ਜਾਣਾ, ਜਿੱਦਾਂ ਮਰਜ਼ੀ ਕਰ ਲਾ।
ਉਨਾ ਹੀ ਆ ਜਾਂਦਾ, ਉਨਾ ਹੀ ਆ ਜਾਂਦਾ, ਉਨਾ ਹੀ ਆ ਜਾਂਦਾ,
ਸੁਪਰ ਹੀਟਰ ਉਨੀ ਲੈਣਾ, ਉਹਨੇ ਉਨੀ ਕਰਨਾ।
ਉਹਨੇ ਵੀ ਉਨਾ ਹੀ।
ਮੇਰੀ ਸਲਾਹ ਪਰ ਸੁਪਰ ਹੀਟਰ ਵਾਲੀ ਉਹ ਸੁਪਰ ਹੀਟਰ ਕਣਕ ਪਿਛਲੀ ਵਾਰ ਘੈਂਟ ਹੋਈ ਤੀ,
ਦੇਖ ਲਈ ਹੁੰਦੀ ਤਾਂ ਵਧੀਆ
ਬਹੁਤ ਝਾੜ ਆਇਆ ਤਾ
ਆਉਂਦੀ, ਪਰ ਹੈ ਉਹ ਸਭ ਦਾ ਹੀ ਵਧੀਆ ਤੇ ਝਾੜ, ਸਭ ਦਾ ਹੀ ਵਧੀਆ ਤੇ ਝਾੜ ਪਰ।
ਪਿਛਲੇ ਸਭ ਦੀ ਵਧੀਆ ਤਾ ਉਹ। ਇਹੀ ਫਰਕ ਆ।
ਹਾਂ, ਐਸੋ ਦੇ ਦੇਵੇ ਪਰ ਐਸੋ ਸੋਹਣਾ ਰਗੜੇ ਜਾਏ ਵੇ, ਐਸੋ ਸੋਹਣਾ ਝਾੜਾ ਤੇ ਝਾੜ ਵਧੀਆ ਦੇ ਦੇਵੇ।
ਐਸੋ ਪਤਾ ਨਹੀਂ ਬਾਈ ਹੁਣ
ਸਮੇਂ ਦਾ ਕੋਈ ਪਤਾ ਨਹੀਂ ਕਿਸੇ ਨੂੰ ਵੀ ਕਿਆ ਬਣਨਾ।
ਉਹ ਨਹੀਂ ਪਤਾ, ਕਿਆ ਪਤਾ ਰਗੜਾ ਲੱਗ ਸਕਦਾ, ਜਿਹੜਾ ਹੁਣ ਲੱਗਿਆ ਪਹਿਲਾਂ ਲੱਗ ਸਕਦਾ, ਪੂਰਾ ਵੀ ਕਰ ਸਕਦਾ, ਕੋਈ ਨਹੀਂ ਪਤਾ ਹੈਗਾ।
ਰਗੜਾ ਵੀ ਲੱਗ ਸਕਦਾ ਹੈ, ਰਗੜਾ ਪੂਰਾ ਵੀ ਕਰ ਸਕਦਾ ਹੈ, ਹੈ ਕਿ ਨਹੀਂ? ਕੋਈ ਪਤਾ ਨਹੀਂ, ਸਮਾਂ ਬਲਵਾਨ,
ਬਸ ਟਾਈਮ ਟਾਈਮ ਦੱਸੂਗਾ ਹੁਣ।
ਟਾਈਮ ਦੀ ਟਾਈਮ ਦੇਖਣਾ ਪੈਂਦਾ, ਰੱਬ ਦੇਖਦਾ ਵੀ ਕਿਆ ਕਹਿੰਦਾ ਵੀ ਹੁਣ ਤੂੰ ਇਹਨਾਂ ਤੇ ਘਾਟੇ ਵਾਧੇ ਪੂਰੇ ਕਰਨੇ ਕਿ ਨਹੀਂ ਕਰਨੇ, ਹੈ ਕਿ ਨਹੀਂ?
ਹੂੰ, ਚੱਲ ਤੈਨੂੰ ਦਿਖਾ ਕੇ ਲਿਆਵਾਂ ਖੇਤ ਆ ਗੱਠਾ ਵਾਲਾ।
ਕਿਹੜਾ ਚੱਲ ਚੱਲ ਦੇਖ ਆਂਦੇ।
ਹੂੰ,
ਮੈਂ ਬਾਹ ਵੀ ਦਿੱਤਾ।
ਇਹ ਤਾਂ ਬਾਈ ਹੱਥ ਨਾਲੇ ਸਾਫ਼ ਕਰਤਾ ਤਾ ਦੇਖਦਾ ਹੋਰ ਕਿਆ।
ਹਾਂ, ਹੱਥ ਵਾਲੇ ਕੀ?
ਮਸ਼ੀਨ ਤਾਂ ਅੱਜ ਆਈ ਆ, ਇਹ ਤਾਂ ਬਾਅਦ ਤਾਂ ਕੱਲ
ਹਾਂ ਹਾਂ, ਉਹ ਕਿਹੜੇ ਖੜ ਸਕਦਾ? ਖੜ ਨਹੀਂ ਸਕਦਾ ਉਹ
ਕਹਿੰਦਾ ਬਰਸੀਨ ਬੀਜਣਾ। ਮੈਂ ਕਿਹਾ 2 ਦਿਨ ਖੜ ਜਾ ਭਾਈ, ਹਲੇ ਬਰਸੀਨ ਨੂੰ ਟਾਈਮ ਹੈਗਾ।
ਵੀ 2 ਦਿਨ ਖੜ ਜਾ, ਹੁਣ ਕਿਆ ਫਰਕ ਪੈ ਗਿਆ? ਜਵਾ ਦਿੰਦਾ ਤੇ ਬੱਟਾ ਪੈ ਗਿਆ ਤੇ ਬਾਹ ਕੇ, ਹੋਰ ਕਿਆ।
ਹਾਂ, ਬਾਹਰ ਨੂੰ ਆਰਾਮ ਕਰ, ਬਰਸੀਨ ਬੀਜਣਾ ਕੱਲ ਨੂੰ ਹੁਣ।
ਹਾਂ, ਹੁਣ ਤਾਂ ਕਹਿੰਦਾ ਗਿੱਠ ਗਿੱਲ ਕਰ ਲਿਆ।
ਪੰਡਾਂ ਸੋਹਣੀਆਂ ਪਈਆਂ, ਪਰਾਲੀ ਬਹੁਤ ਸੀ।
ਪਰਾਲੀ ਤਾਂ ਹੈਗੀ ਆਹ ਚੀਜ਼ ਪ੍ਰੋਪਰ ਨਹੀਂ ਸਾਫ਼ ਹੁੰਦੀ ਹੈਗੀ, ਦੇਖ ਲੈ ਹਲੇ ਵੀ ਆਹ ਵਿੱਚ ਰਹਿ ਜਾਂਦੀ ਆ।
ਹੈ।
ਇਹਦਾ ਇਲਾਜ ਫਿਰ।
ਆਹਾ ਆਹਾ, ਇਹ ਰਾਜੇ ਦਾ ਕੋਈ ਆਹ ਕਿਤੇ ਹੀ ਰਹੀ ਆ, ਇਹਨੇ ਕੱਢ ਕੇ ਜਿੱਥੇ ਜ਼ਿਆਦਾ ਸਿੱਟੀ ਵੀ ਨਾ ਉੱਥੇ ਹੋਇਆ ਪਿਆ ਕੰਮ ਇਹ।
ਹਾਂ।
ਹੋਰ ਦਿਖਾ ਮੈਨੂੰ ਕਿੱਥੇ ਕਿਹੜੀ ਫਾਂਡ ਪਿਆ। ਇੱਧਰ ਵੀ ਕੱਢ ਕੇ ਸਿੱਟੀ ਹੋਣੀ ਆ ਇਹਨੇ, ਪਰਾਂ ਵੀ ਸਿੱਟੀ ਹੋਣੀ ਆ।
ਹੂੰ।
ਇਹ ਫਰਕ ਪਿਆ ਉਰੇ, ਹੋਰ ਕੁਝ ਨਹੀਂ ਪਿਆ। ਸਮਝਿਆ ਗੱਲ? ਹੋ ਹੁਣ ਉੱਥੇ ਨਹੀਂ ਹੈਗੀ, ਦੇਖ ਲੈ ਉਹ ਪਈਆ ਰੜਾ ਹੈ ਨਾ।
ਹੈਗਾ। ਹੂੰ, ਰੜਾ ਪਿਆ ਉਰੇ।
ਫੇਰ ਇੱਥੇ ਹੀ ਇੱਧਰ ਸਿੱਟਤੀ ਕੱਢ ਕੱਢ ਕੇ।
ਮਸ਼ੀਨ ਉਹੀ ਸਪੀਡ ਘਮਾਈ ਗਿਆ ਫਿਰ ਉਹ।
ਹੋਰ
ਜ਼ਿਆਦਾ ਘੱਟ ਨਹੀਂ ਦੇਖਿਆ ਉਹਨੇ ਫਿਰ।
ਹਾਂ, ਏਦਾਂ ਹੀ ਕਰਿਆ ਇਹਨੇ ਫਿਰ।
ਸਪੀਡ ਸੋਹਣੀ ਮਸ਼ੀਨ ਦੀ, ਗੋਲੀ ਵਾਂਗੂ ਚੱਲਦੀ ਸਾਲੀ।
ਇਹ ਤਾਂ ਠੱਕ ਠੱਕ ਮਾਰੀ ਜਾਂਦੀ ਪਾ ਗੱਠ ਜੀ ਬਾਹਰ।
ਹਾਂ, ਬਹੁਤ ਸਪੀਡ ਨਾਲ ਚੱਲਿਆ।
ਤੂੰ ਵੇਖ ਲੈ ਸਿਸਟਮ ਕਹੇ ਸਾਲੀ ਗੱਠ ਵੀ ਦੇ ਕੇ ਦੇਖ ਲੈ, ਗੱਠ ਦਿੰਦੀ ਐ ਇਹਨ ਹਨਾ।
ਹੂੰ। ਐਨ ਗੱਠ ਦਿੰਦੀ ਆ, ਗੋਲ ਗੱਠ।
ਧਾਗੇ ਤਾਂ ਦੋਏ ਬੰਨਦੀ ਆ ਇਹ ਆਹ।
ਧਾਗੇ ਦੋ, ਹਾਂ।
ਦੋਏ ਐ।
ਹਾਂ, ਦੋ ਆ।
ਵਿੱਚ ਤਾਂ ਨਹੀਂ ਆ ਕੋਈ ਆਏ?
ਨਹੀਂ ਨਹੀਂ, ਦੋ ਧਾਗੇ ਆ।
ਦੇਖ ਲੈ ਕਿਆ ਸਿਸਟਮ ਹੈ ਸਾਲਾ, ਦਿਮਾਗ ਹੀ ਪਾਤਾ ਸਾਲੀ, ਦਿਮਾਗ ਹੀ ਪਾਤਾ ਹੋਗਾ ਵੀ ਐਂ ਬੰਨ ਕੇ ਇੰਨੀ ਹੋ ਗਈ ਆ, ਗੱਠ ਬੰਨਣੀ ਇਹਦੀ।
ਹੋਰ ਕਿਆ। ਇੱਧਰ ਚੀਰਾ ਮਾਰਿਆ, ਕਿਆ ਕਰਦਾ ਆਹ? ਕਿ ਇਦਾਂ ਹੀ ਆਹ ਬੜਾ ਹੈਗਾ।
ਹੈ ਇਹ ਗਣਾਸਾ ਬਾਈ, ਗਣਾਸਾ ਚੱਲਦਾ ਕਹਿੰਦੀ ਯਾਰ।
ਅੱਛਾ।
ਹੁਣ ਥਾਂ ਤੇ ਕਿੰਨਾ ਤਿੱਖਾ ਗਣਾਸਾ ਹੋਣਾ ਜਿਹੜਾ ਵੜਦਾ ਹੋਣਾ ਇਹਨੂੰ ਹੈ।
ਐਨ ਜੋੜ ਕੇ ਆਏ ਕੜਾਸਾ ਕੜਾਸਾ ਮਾਰ ਕੇ ਬਰਾਬਰ ਕਰ ਦਿੰਦਾ।
ਹਾਂ, ਆਹੇ ਮਾਰਦਾ ਹੋਣਾ ਵਿੱਚ।
ਐਨ ਫਿਰ ਸਾਈਜ਼ ਮੈਂ ਲਿਆਉਂਦਾ ਉਹਨੂੰ ਇਹ।
ਹੋਰ ਤਾਂ ਹੀ ਨਿਕਲਦੀ ਪਿੱਛੇ ਨੂੰ ਪੰਡ।
ਹੂੰ। ਤਾਂ ਰੜਾ ਲੈ।
ਵਧੀਆ ਹੈ, ਵਧੀਆ ਹੈ। ਹੁਣ ਪਰਾਲਖਾਨੇ ਦਾ ਸਾਲੀ ਕੰਟਰੋਲ 'ਚ ਤਾਂ ਆਉਂਦੀ ਹੈ, ਹੈ ਕਿ ਨਹੀਂ?
ਹੂੰ।
ਪੂਰੀ ਕੰਟਰੋਲ 'ਚ ਆਉਂਦੀ ਆ ਹੁਣ। ਨਹੀਂ ਦੇਖੀ ਜਾ ਵੀ ਕਦ ਚੱਕੂਗਾ ਕੋਈ ਇਹਨੂੰ। ਚੱਲ ਠੀਕ ਆ, ਹੁਣ ਤਾਂ ਬਹੁਤ ਮਸ਼ੀਨਾਂ ਆ ਗਈਆਂ ਬਾਈ, ਹੁਣ ਮਸ਼ੀਨਾਂ ਦਾ ਅੰਤ ਨਹੀਂ ਹੈਗਾ। ਵੱਟ ਨਹੀਂ ਹੈਗਾ ਅੱਜ।
ਗਰਮੀ ਤਾਂ ਹੈ। ਅੱਜ ਹੈਗਾ।
ਹੈ ਅੱਜ ਬੱਦਲ ਵੀ ਆ ਕੇ ਚੜ ਗਿਆ ਸਵੇਰੀ ਨੂੰ।
ਸਵੇਰੀ, ਹਾਂ ਸਵੇਰੀ।
ਮੈਂ ਕਿਹਾ ਸਾਲਾ ਤਰਾਊ ਹੋ ਗਏ ਤਾਂ।
ਸਵੇਰੀ ਮੇਰੇ ਬਿਪਤਾ ਪੈ ਗਈ ਸੀ ਵੀ ਲੈ ਬੱਦਲ ਆ ਗਿਆ।
ਲੈ ਮਸ਼ੀਨ ਕੋ ਕਾਲੇ ਨੂੰ ਧੱਕਾ ਪੈਂਦਾ ਹੋਣਾ ਵੀ ਬਾਈ ਵੜਦੇ ਵੜਦੇ ਵੜਦੇ, ਮੀਂਹ ਤਾਂ ਨਹੀਂ ਦੱਸਿਆ ਵਾ ਹੈਗਾ।
ਮੈਂ ਤੈਨੂੰ ਦੱਸਿਆ ਬਾ, ਫਿਰ ਕਿਆ ਪਤਾ ਚਾਕਣੀ ਹੈ।
ਡਰਦਾ ਤਾਂ ਹੈ ਉਹ ਆ ਅਗਲਾ।
ਹੁਣ ਜਿਹੜਾ ਮੇਰੀ ਆਹ ਪਈ ਦੀ ਚਾਕਣੀ ਆ, ਪਈ ਜਾਂਦੀ ਸੇ ਸੁੱਕਣ ਲੱਗਦੇ ਨੇ,
ਚਾਚਾ ਫੇਰ ਤਾਂ ਹੁਣ ਦੱਸ ਦਿੰਦੇ ਨੇ।
ਫੁੱਲੀ ਜਾਂਦੇ ਫਿਰ ਇਹਨੂੰ।
ਹਾਂ
ਇਹਦਾ ਜਮਾ ਹੀ ਉਹ ਬਣ ਜਾਂਦਾ ਫਿਰ, ਇਹ ਗਾਰਾ ਬਣ ਜਾਂਦਾ।
ਹਾਂ, ਹੋਰ ਇਹ ਤਾਂ ਬਣ ਨਹੀਂ ਦਾ।
ਹੁਣ ਆ ਬਾਈ ਇਹੋ ਆ।
ਇਹ ਪੰਡਾ ਚੱਕਣ ਆਉਣ ਲੱਗੇ ਹੋਣੇ ਮੈਨੂੰ ਲੱਗਦੀ। ਇਹ ਤਾਂ ਗੈਲੀਆ ਚੱਕ ਕੇ ਲੈਂਦੇ ਆ, ਗੈਲੀਆ ਚੱਕਦੇ ਹੋਣੇ ਆ ਇਹ, ਤਾਂ ਹੀ ਖੜਾ ਇਹ ਉਰੇ ਯਾਰ।
ਪੁੱਛਾਂ ਇਹਨੂੰ। ਵਧੀਆ ਚੱਕ ਲਿਆ ਫਿਰ ਤਾਂ।
ਵੱਡੇ ਤੇ ਲੱਦਦੇ ਜਿੱਦਾਂ ਇੱਕ ਗੇੜੇ ਤੇ ਤਿੰਨ ਤਿੰਨ ਚਾਰ ਖੇਤ।
ਨਹੀਂ, ਛੋਟੇ ਪਰ
ਨਹੀਂ ਜਿੱਦਾਂ ਹੁਣ ਲਾ ਗਈ ਆ ਜਿੱਦਾਂ
ਯਾਰ ਬੜਾ ਟਰੇਲਾ ਕਿੰਨੀ ਕਿੰਨੀ ਚੱਕ ਲੈਂਦਾ ਉਹ?
ਤਿੰਨ ਚਾਰ ਤੋਂ ਬਿਨਾਂ ਲੱਦ ਹੋ ਜਾਂਦਾ ਜੀ।
ਕਿੰਨਾ
ਇੱਕ ਅੱਜ
ਤਿੰਨ ਚਾਰ ਤੋਂ।
ਨਾ ਉਹ ਕਿੱਲੇ ਦੇ ਹਿਸਾਬ ਆ ਵੀ ਕਿਆ ਕਿੱਲੇ ਲੱਦ ਲੈਂਦਾ, ਦੋ ਲੱਦ ਲੈਂਦਾ ਨਹੀਂ
ਹਾਂ। ਮਤਲਬ ਕਿੱਦਾਂ?
ਇਤਨਾ ਹੁਣ 3 ਕਿੱਲੇ ਸਮਝ ਲੈ, ਇਹ 2 ਕਿੱਲੇ ਚੱਕ ਲੈ ਜੂਗਾ ਬੜਾ ਇੱਕ ਗੇੜੇ ਮੈਂ ਹੀ।
ਹੂੰ। ਨਹੀਂ, ਦੋ ਤੋਂ ਵੱਧ ਲੱਦ।
ਦੋ ਤੇ ਵੱਧ ਲੱਦ ਦਿੰਦੇ ਆ ਤੇ ਤੇਰੇ ਹਿਸਾਬ ਨਾਲ ਇਹ ਡੇਢ ਕੁ ਗੇੜਾ ਹੈ।
ਹਾਂ।
ਹੈਂ?
ਜਿਹੜੇ ਛੋਟੇ ਆ ਉਹਨਾਂ ਦਾ ਤਾਂ ਖੇਤ ਦਾ ਇੱਕ ਹੀ ਹੋਣਾ ਵੀ ਉਹਦੇ ਤੇ ਬਾਡੀ ਬੂਡੀ ਛੋਟੀ ਆ, ਫੇਰ ਮੋੜ ਘੇੜ ਹੁੰਦਾ।
ਆਹੋ, ਉਹਦਾ ਸਾਲਾ ਹੈ ਵੀ ਮੈਂ ਕਹਿੰਦਾ 25-30 ਫੁੱਟ ਦਾ।
ਜਿਹੜਾ ਬੜਾ ਜ਼ਿਆਦਾ ਟਰਾਲਾ ਉਹ ਤਾਂ ਏਦਾਂ ਹੁਣ ਪਿੰਡ ਦੇ ਵਿੱਚ ਏਦਾਂ ਮੋੜ ਆ ਤੁਹਾਡੇ ਆਪਣੇ ਮੋੜ ਹੋ ਗਿਆ ਜਾਂ ਪਿੰਡ ਦੀ ਕੋਈ ਗਲੀ ਹੋ ਗਈ, ਉੱਥੋਂ ਮੁੜਨਾ ਹੀ ਨਹੀਂ ਜੀ।
ਉੱਥੇ ਨਹੀਂ ਮੁੜਦਾ।
ਉੱਥੇ ਨੂੰ ਨਹੀਂ ਮੁੜਨਾ, ਇੱਧਰ ਨੂੰ ਮੁੜ ਜੂਗਾ ਹੁਣ ਆਏ ਜਿੱਕਣਾ ਆਏ ਕੱਢਣਾ।
ਇਹ ਤਾਂ ਜੀ ਖੁੱਲਾ ਹੈ ਨਾ, ਜਿੱਦਾਂ ਚਾੜ ਕੇ ਮੋੜ ਹੋ ਜੂ।
ਹਾਂ, ਉਹ ਗਾਹਾਂ ਵੀ ਰੋਡ ਖੁੱਲਾ ਫਿਰ ਉੱਥੇ ਨੂੰ ਤਾਂ ਲੰਘ ਜੂ।
ਹਾਂਜੀ।
ਪਿੰਡ ਮਾ ਕਿੱਥੇ ਮੁੜ ਜੂਗਾ ਇਹ? ਪਿੰਡਾਂ ਵਾਲੀਆਂ ਗਲੀਆਂ ਇਹੀ ਜਿਹੜੀ ਜਿਹੜੀ ਹੈਗੀਆਂ ਉਹਨਾਂ ਨੂੰ ਕਬਜ਼ੇ ਕਰੇ ਲਵੇ ਲੋਕਾਂ ਨੇ, ਹੈ ਕਿ ਨਹੀਂ?
ਪਿੰਡ ਦੇ। ਸਹੀ ਗੱਲ ਹੈ।
ਨਾ ਫਿਰ ਅੱਜ ਵਿਹਲਾ ਹੋ ਜੂ ਕੱਲ ਫਿਰ।
ਕੱਲ ਨੂੰ ਐਟਾ ਸਹੀ ਵਿਹਲਾ ਹੋ ਜੂ, ਮੰਨ ਕੇ ਚੱਲ ਤੂੰ।
ਮੰਨ ਕੇ ਚੱਲਦੇ ਭਾਈ।
ਹਾਂ, ਕਿਹਦਾ ਕਹਿੰਦਾ ਮੈਂ ਖਬਰੇ ਰਾਤ ਨੂੰ ਚੱਕ ਲਵਾਂ, ਖਬਰੇ ਕੱਲ ਨੂੰ ਦਿਨ ਮੈਂ ਚੱਕ ਲਵਾਂ।
ਆਲੂ ਵੀ ਲਾਉਣੇ ਆ ਪਰ।
ਹਾਂ, ਲਾ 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 ਆਲੂ।
ਆਲੂ ਵੀ ਲਾਉਣੇ ਨਾ, ਘਰ ਵਾਸਤੇ ਲਾਉਣੇ ਥੋੜੇ ਜਿਹੇ।
ਆਹ ਥੋੜੇ ਜਿਹੇ ਲਾ ਲਈ, ਉਹ ਤਾਂ ਉਹਦੇ ਵੀ ਲਾ ਲੈਣੇ ਫਿਰ।
ਨਾ ਉਰੀ ਆਹ ਨਾਲ ਆ ਬਾਇਆ ਬਾਹਾ।
ਆਹੋ, ਥੋੜੇ ਜਿਹੇ ਲਾਉਣੇ ਆਉਣੇ ਆ।
ਨਾਲ ਲਾਣੇ ਥੋੜੇ ਜਿਹੇ, ਘਰ ਵਾਸਤੇ ਲਾਉਣੇ ਆ।
ਆਹੋ, ਇੱਕ ਥੈਲਾ ਖੰਡ।
ਆ ਥੈਲਾ ਖੰਡ ਲਾ ਜਾਣਾ, ਇੱਕ ਬੋਰੀ ਬੀਜ ਦੇਣੀ,
ਹਾਂ ਠੀਕ ਹੈ। ਨਾ ਨਾ ਠੀਕ ਹੈ,
ਜਿੰਨੀ ਨਿਕਲੇ ਠੀਕ ਹੈ।
ਠੀਕ ਹੈ। ਇੱਕਣਾ ਕਰ ਲਵੇ, ਠੀਕ ਨੀ?
ਐਟਮਾਂ ਲਾਉਂਗੇ ਖਾਸੀਆਂ
ਆਹੋ, ਮੂਲੀਆਂ ਮਾਲੀਆਂ, ਸਾਗ ਸੂਗ ਅਗੇਤਾ ਕੱਲ ਸਾਡਾ ਤਾਂ ਹਲੇ 10 ਦਿਨ ਲੇਟ ਹੋ ਜਾਣਾ।
ਬਹੁਤ।
ਤੁਸੀਂ ਬੀਜ ਦੋ ਸਾਗ
ਬਾ ਬੀਜ ਦੇਣਾ ਹੁਣ ਸਾਗ ਵਿੱਚ ਬਰਸੀਨ ਤੇ ਸਾਗ ਹੀ ਚੱਲਣਾ ਹੁਣ।
ਬਸ ਫਿਰ ਬੀਜ ਦੋ ਫਟਾਫਟ, ਤਿਆਰ ਕਰ ਲੈਣਾ ਇਹਨੇ ਨਾਲ ਤਾਂ ਤਿਆਰ ਵੀ ਬਹੁਤ ਛੇਤੀ ਕਰਦਾ ਇਹ ਤਾਂ।
ਆਪਣਾ ਤੋੜੀ ਜਾਏ ਕੱਲ ਨੂੰ ਦੇਖੀ ਤੂੰ। ਸੋਸਾਇਟੀ ਦੇ ਪੈਸੇ ਤਾਰਨੇ ਕੱਲ ਨੂੰ ਭਾਈ ਹਲੇ।
ਹੈਂ,
ਸੋਸਾਇਟੀ ਵਾਲੇ ਪੈਸੇ ਕਰੀਏ ਨੇ ਪੁਰਾਣੇ ਹੈ ਆ ਤਾਂ ਹੀ ਮਿਲਣਾ, ਹੋਰ ਕਿਆ।
ਤਾਂ ਹੀ ਰਾਇਆ ਮਿਲਣਾ, ਤਾਂ ਹੀ ਰਾਇਆ ਮਿਲਣਾ। ਹਾਂ, ਅਸੀਂ ਵੀ ਕਰਦੇ ਆ ਇੱਕ ਦੋ ਦਿਨ ਚ ਯਾਰ।
ਕੱਲ ਨੂੰ ਕਰੀਏ ਹਿਸਾਬ ਜੇ ਨਾਲ ਜਿੰਨਾ ਬਣਦਾ ਤੱਤਾ ਕੱਲ ਨੂੰ ਤਾਰ ਕੇ ਆਈਏ ਬਰਸੀਨ, ਫਿਰ ਸ਼ਾਮ ਨੂੰ ਦੇਖਦੇ ਆ।
ਨਾ ਨਾ ਠੀਕ ਹੈ। ਆਹ ਉਹ ਠੀਕ ਹੈ, ਇੱਕੜੇ ਹੀ ਚੱਲਣਾ ਕੰਮ ਤਾਂ ਇਹਦਾ। ਇੱਧਰ ਤੇ ਇੱਧਰ ਜਮਾ ਕਰਾ ਦੇ, ਫੇਰ ਕਢਾ ਲਾ, ਇਹੀ ਕੁਛ ਹੈ, ਆਇਓ ਚੱਲਣਾ।
ਐਵੇਂ ਚੱਲਣਾ,
ਹਾਂ,
ਕਢਾ ਕੇ ਠੇਕੇ ਤੇ ਹੋਣੇ, ਠੇਕੇ ਕਹਿ ਵੀ ਦੇ ਹੋਣੇ।
ਹੋਰ ਆਹੋ ਵੀ ਠੀਕ ਹੈ ਗੱਲ। ਚੱਲੀਏ ਹੁਣ, ਸ਼ੁਰੂ ਕਰ ਦੇਣਾ। ਹਾਂ ਬਈ, ਗਿਆ ਦਿਨ ਹੁਣ।
ਗਿਆ ਭਾਈ ਸੂਰਜ ਦੇਵਤਾ ਗਿਆ।
ਹਾਂ।